ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਪੁਸ਼ਪਿੰਦਰ ਕੌਰ, ਪਿੰਡ ਜਖੇਪਲ, ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ। ਬਹੁਤ ਹੀ ਸੋਹਣੀ ਜਿਹੀ ਕਲੈਕਸ਼ਨ ਲੈ ਕੇ ਆਏ ਹਾਂ ਅੱਜ ਭੈਣਾਂ ਵਾਸਤੇ। ਬਹੁਤ ਹੀ ਸੋਹਣੇ ਜਿਹੇ ਅਲੱਗ-ਅਲੱਗ ਸਟੱਫ 'ਚ ਜਿਹੜੇ ਪ੍ਰਿੰਟ ਰਹਿਣਗੇ, ਨਵੇਂ-ਨਵੇਂ ਜਿਹੇ ਪ੍ਰਿੰਟ ਨੇ। ਇਹ ਜਿਹੜੇ ਪ੍ਰਿੰਟ ਰਹਿਣਗੇ ਅੱਜ ਵਾਲੇ, ਤੁਹਾਨੂੰ ਹਰ ਇੱਕ ਜਿਹੜੀ ਸ਼ਾਪ ਤੋਂ, ਬੁਟੀਕ ਤੋਂ ਹਟ ਕੇ ਮਿਲਣਗੇ। ਨਵੇਂ ਜਿਹੇ ਪ੍ਰਿੰਟ ਨੇ, ਨਵੇਂ ਜਿਹੇ ਸਟੱਫ ਤੇ ਲੈ ਕੇ ਆਏ ਹਾਂ ਤੇ ਪ੍ਰਾਈਸ ਬਿਲਕੁਲ ਹੀ ਜੈਨੂਅਨ, ਯੂਨੀਕ ਪ੍ਰਾਈਸ 'ਚ ਜਿਹੜੇ ਸੂਟ ਲੈ ਕੇ ਆਏ। ਸਾਰਿਆਂ ਦਾ 950 ਪ੍ਰਾਈਸ ਰਹੂਗਾ, ਬਹੁਤ ਹੀ ਜ਼ਿਆਦਾ ਜੈਨੂਅਨ ਪ੍ਰਾਈਸ ਹੈ ਜੀ। ਇਸ ਤੋਂ ਘੱਟ ਰੇਂਜ 'ਚ ਤੁਹਾਨੂੰ ਇਹ ਸੂਟ ਕਿਤੋਂ ਵੀ ਨਹੀਂ ਮਿਲਣੇ। ਤੁਸੀਂ ਇਹ ਸੂਟ ਜਿਵੇਂ ਤੁਹਾਨੂੰ ਆਲ ਓਵਰ ਦਿਖਾ ਰਹੇ ਆ ਆਪਾਂ, ਤੇ ਆਲ ਓਵਰ ਹੀ ਬਾਈ ਕਰਨੇ ਪੈਣਗੇ। ਇਹਨਾਂ ਨਾਲ ਮੈਚਿੰਗ ਕੋਈ ਹਨਾ ਜ਼ਿਆਦਾ ਸੂਟ ਨਹੀਂ ਕਰ ਰਹੀ। ਇਹ ਤੁਸੀਂ ਆਲ ਓਵਰ ਬਾਈ ਕਰ ਸਕਦੇ ਹੋ, ਵਿਦਆਊਟ ਸਟਿਚਿੰਗ, ਵਿਦ ਸਟਿਚਿੰਗ, ਜਿਵੇਂ ਤੁਸੀਂ ਬਾਈ ਕਰਨਾ ਚਾਹੁੰਦੇ ਹੋ ਕਰ ਸਕਦੇ ਹੋ ਸਾਡੇ ਕੋਲੋਂ। ਦੁਪੱਟਾ ਤੁਸੀਂ ਨਾਲ ਲਗਵਾਉਣਾ ਹੈ ਤਾਂ ਵੀ ਤੁਸੀਂ ਰੈਡੀ ਕਰਾ ਸਕਦੇ ਹੋ ਦੁਪੱਟਾ ਇਹਦੇ ਨਾਲ। ਜੇ ਤੁਸੀਂ ਵਿਦਆਊਟ ਦੁਪੱਟਾ ਹੀ ਤੁਸੀਂ ਇਹਨਾਂ ਨੂੰ ਲੈਣਾ ਚਾਹੁੰਦੇ ਹੋ ਤਾਂ ਲੈ ਸਕਦੇ ਹੋ। ਇਹ ਦੇਖੋ ਪ੍ਰਿੰਟ ਜਿਹੜੇ ਅੱਜ ਦੇ ਆਪਾਂ ਸ਼ੁਰੂ ਤੋਂ ਕਰਦੇ ਹਾਂ ਦਿਖਾਉਣੇ ਤੁਹਾਨੂੰ। ਸੈਲਫ ਚਿਨੌਨ ਦੇ ਜਿਹੜੇ ਪ੍ਰਿੰਟ ਨੇ, ਬਹੁਤ ਹੀ ਸੋਹਣਾ ਜਿਹਾ ਕਲਰ ਹੈ ਜੀ। ਕਲਰ ਕੋ ਕਿਸੇ ਵੀ ਏਜ ਦੀਆਂ ਭੈਣਾਂ ਪਹਿਨ ਸਕਦੀਆਂ ਨੇ ਇਹ ਵਾਲਾ ਕਲਰ। ਦੇਖੋ ਤੁਸੀਂ ਪਹਿਨਿਆ ਬਹੁਤ ਹੀ ਜ਼ਿਆਦਾ ਸੋਹਣਾ ਲੱਗੂਗਾ। ਨਵੇਂ ਜਿਹੇ ਕਲਰ ਨੇ, ਇਹ ਨਹੀਂ ਹੈਗਾ ਵੀ ਜੇ ਮਲਟੀ ਕਲਰ ਆ ਗਏ, ਕੋਈ ਭੜਕੀਲਾ ਸ਼ੇਡ ਹੈ ਇਸ 'ਚ। ਦੇਖੋ ਬਹੁਤ ਹੀ ਪਿਆਰਾ ਜਿਹਾ ਜਿਹੜਾ ਪ੍ਰਿੰਟ ਰਹੂਗਾ ਇਹਦਾ। ਸਾਰਿਆਂ ਦਾ ਪ੍ਰਾਈਸ ਜਿਹੜਾ ਰਹੂਗਾ 950। 5-5 ਮੀਟਰ ਦੇ ਸੂਟ ਹੋਣਗੇ ਜੀ ਇਹ। ਇੱਕ ਕਲਰ ਇਹਦੇ ਵਿੱਚ ਇਹ ਵਾਲਾ ਆ ਗਿਆ ਜੀ। ਅੱਗੇ ਹੁਣ ਗਰਮੀ ਜਾ ਰਹੀ ਹੈ ਜੀ, ਕਾਟਨ ਤੋਂ ਕੁਝ ਹਟ ਕੇ ਜੇ ਜਿਹੜਾ ਸਟੱਫ ਲੈ ਕੇ ਆਏ ਤੁਹਾਡੇ ਲਈ। ਇਹ ਦੇਖੋ ਇਸ 'ਚ ਇੱਕ ਹੋਰ ਪ੍ਰਿੰਟ ਆ, ਬਹੁਤ ਸੋਹਣਾ ਪ੍ਰਿੰਟ ਹੈ। ਇਹ ਸਟੱਫ ਦੇ ਵਿੱਚ ਸੈਲਫ ਪ੍ਰਿੰਟ ਵੀ ਆ ਗਿਆ ਜੀ ਤੇ ਡਿਜੀਟਲ ਪ੍ਰਿੰਟ ਵੀ ਆ ਗਿਆ। ਤੇ ਇਹ ਜਿਹੜਾ ਇਹ ਆਪਾਂ ਟਾਈ ਡਾਈ ਤੁਹਾਨੂੰ ਦਿਖਾਉਣੇ ਆ, ਕਈ ਸੂਟਾਂ ਦਾ ਆਪਣੇ ਕੋਲੇ ਅਵੇਲੇਬਲ ਆ। ਮਸਲੀਨ ਸਟੱਫ 'ਚ ਹੈ ਜੀ ਇਹ। ਟਾਈ ਡਾਈ ਤੁਸੀਂ ਇਹਦੇ ਨਾਲ ਜਿਵੇਂ ਕੋਈ ਵੀ ਪੈਚ ਲਗਾ ਕੇ ਕੋਈ ਵਰਕ ਕਰਾਉਣਾ ਹੈ, ਬਹੁਤ ਪਿਆਰਾ ਬਣਨ ਵਾਲਾ ਹੈ ਜੀ। ਟਾਈ ਡਾਈ ਦੁਪੱਟਾ ਇਹਦੇ ਨਾਲ ਆਪਾਂ ਰੈਡੀ ਕਰਕੇ ਦਵਾਂਗੇ ਤੁਹਾਨੂੰ, ਪਲੇਨ ਬਾਟਮ ਨਾਲ ਬਹੁਤ ਸੋਹਣਾ ਬਣਨ ਵਾਲਾ ਸੂਟ ਹੈ। ਬਾਕੀ ਜੇ ਤੁਸੀਂ ਆਲ ਓਵਰ ਬਣਾਉਣਾ, ਆਲ ਓਵਰ ਵੀ ਬਣਾ ਸਕਦੇ ਹੋ। ਵੈਸੇ ਇਹ ਪ੍ਰਿੰਟ ਹੈ, ਜੇ ਤੁਸੀਂ ਰੈਡੀ ਕਰਾਉਣਾ ਤਾਂ ਆਪਣੇ ਜਿਹੜੇ ਜਿਵੇਂ ਹੁਣ ਇਹ ਆਪਣਾ ਪ੍ਰਿੰਟ ਹੈਗਾ ਤਾਂ ਆਪਾਂ ਨੂੰ 950 900 ਚ ਮਿਲ ਰਿਹਾ। ਜੇ ਤੁਸੀਂ ਵਾਈਟ ਸਟੱਫ 'ਚ ਇਹਨੂੰ ਰੈਡੀ ਕਰਾਉਣਾ, ਕੋਈ ਵੀ ਕਲਰ ਤੁਸੀਂ ਪਵਾ ਸਕਦੇ ਹੋ ਆਪਣੀ ਚੋਇਸ ਦਾ, ਤਾਂ ਉਵੇਂ ਵੀ ਤੁਸੀਂ ਰੈਡੀ ਕਰਾ ਸਕਦੇ ਹੋ। ਆਪਣਾ ਡਾਇਰ ਹੈ ਜਿਹੜਾ ਸੇਮ ਡਾਈ ਕਰਕੇ ਦੇਵੇਗਾ। ਇਹ 'ਚ ਆਪਣੇ ਕੋਲੇ ਸਿੰਗਲ ਕਲਰ ਹੀ ਹੈ, ਦੋ ਸੂਟ ਅਵੇਲੇਬਲ ਹੈ। ਜੇ ਤੁਸੀਂ ਰੈਡੀ ਕਰਾਉਣੇ ਕਰਾ ਸਕਦੇ ਹੋ। ਵੈਸੇ ਇਹਦੇ ਨਾਲ ਮੈਚਿੰਗ ਸੂਟ ਕਰਕੇ ਪੈਚ ਲਗਾ ਕੇ ਵਰਕ ਕੀਤਾ ਬਹੁਤ ਹੀ ਜ਼ਿਆਦਾ ਪਿਆਰਾ ਲੱਗਣ ਵਾਲਾ ਹੈ। ਟੈਬੀ ਲਾਈਨਿੰਗ ਆ ਗਿਆ ਜੀ, ਇਹ ਟੈਬੀ ਲਾਈਨਿੰਗ ਆ ਗਿਆ ਜੀ। ਬਹੁਤ ਹੀ ਪਿਆਰਾ ਜਿਹਾ ਸਟੱਫ ਹੈ, ਬਹੁਤ ਹੀ ਸੋਹਣਾ ਜਿਹਾ ਪ੍ਰਿੰਟ ਹੈ। ਇਹ ਦੇਖੋ ਤੁਸੀਂ, ਤੁਹਾਨੂੰ ਟੈਬੀ ਲਾਈਨਿੰਗ ਦਾ ਤਾਂ ਪਤਾ ਹੀ ਹੈ ਜੀ ਕਿੰਨਾ ਲਾਈਟ weight stuff ਹੁੰਦਾ ਹੈ, ਬਹੁਤ ਹੀ ਜ਼ਿਆਦਾ ਲਾਈਟ weight ਹੈ। ਇਹਨੂੰ ਵੀ ਤੁਸੀਂ ਆਲ ਓਵਰ ਵੀ ਬਾਈ ਕਰ ਸਕਦੇ ਹੋ, ਮੈਚਿੰਗ ਵੀ ਕਰ ਸਕਦੇ ਹੋ। ਆਲ ਓਵਰ ਔਰ ਮੈਚਿੰਗ ਦੋਨਾਂ ਦਾ ਪ੍ਰਾਈਸ ਹੈ ਜਿਹੜਾ ਸ਼ੋ ਹੋ ਰਿਹਾ ਸਕਰੀਨ ਦੇ ਉੱਪਰ।
ਅੱਗੇ ਇਹ ਆ ਗਿਆ ਜੀ ਬਹੁਤ ਹੀ ਸੋਹਣਾ ਜਿਹਾ ਪ੍ਰਿੰਟ। ਇਹ ਦੇਖੋ ਤੁਸੀਂ, ਨਵਾਂ ਜਿਹਾ ਪ੍ਰਿੰਟ ਹੈ ਜੀ, ਬਹੁਤ ਹੀ ਪਿਆਰੇ ਜਿਹੇ ਕਲਰ ਨੇ। ਸ਼ਿਮਰ ਹੈ ਜੀ, ਇਹ ਸ਼ਿਮਰ ਸਟੱਫ 'ਚ ਹੈ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ। ਤੁਸੀਂ ਇਹਨੂੰ ਵੀ ਦੁਪੱਟਾ ਜਿਹੜੇ ਤੇ ਨਾਲ ਰੈਡੀ ਕਰਾਉਣਾ, ਨਾਲ ਰੈਡੀ ਵੀ ਕਰਾ ਸਕਦੇ ਹੋ, ਵਿਦਆਊਟ ਦੁਪੱਟਾ ਵੀ ਤੁਸੀਂ ਬਾਈ ਕਰ ਸਕਦੇ ਹੋ। ਬਹੁਤ ਪਿਆਰਾ ਬਣੂਗਾ ਜੀ ਇਹ ਰੈਡੀ ਹੋ ਕੇ ਸੂਟ। ਤੇ ਇਸ 'ਚ ਆਪਣੇ ਕੋਲ ਇੱਕ ਕਲਰ ਹੋਰ ਹੈ ਜੀ, ਇਹ ਵਾਲਾ ਕਲਰ ਆ ਗਿਆ, ਇਹ ਵੀ ਬਹੁਤ ਸੋਹਣਾ ਬਣੂਗਾ ਜੀ। ਕਾਫੀ ਕਲਰ ਨੇ ਇਹ 'ਚ, ਮਸਟਰਡ ਰਸਟ ਕਲਰ ਹੈ ਜਿਹੜਾ, ਇਹਦਾ ਬੇਸ ਰੱਖ ਕੇ ਬਾਟਮ ਦਾ ਤੁਸੀਂ ਰੈਡੀ ਕਰਾ ਸਕਦੇ ਹੋ। ਤੇ ਇਹ ਸੀ ਜੀ ਅੱਜ ਦੇ ਪ੍ਰਿੰਟ। ਕੋਈ ਵੀ ਪ੍ਰਿੰਟ ਇਹਨਾਂ ਚੋਂ ਪਸੰਦ ਆ ਰਿਹਾ ਤਾਂ ਤੁਸੀਂ ਜਲਦੀ ਸਕਰੀਨਸ਼ਾਟ ਲੈ ਕੇ ਸਾਨੂੰ ਸੈਂਡ ਕਰ ਸਕਦੇ ਹੋ। ਤੁਹਾਡੀ ਇੱਛਾ ਦੁਪੱਟੇ ਵਗੈਰਾ ਕਿਵੇਂ ਦੇ ਵੀ ਤੁਸੀਂ ਰੈਡੀ ਕਰਾ ਸਕਦੇ ਹੋ। ਇਹ ਦੇਖੋ ਤੁਸੀਂ, ਸਾਰੇ ਇੱਕ ਤੋਂ ਇੱਕ ਵੱਧ ਕੇ ਪ੍ਰਿੰਟ ਨੇ। ਫਿਰ ਮਿਲਦੇ ਆ ਨਵੀਂ ਵੀਡੀਓ ਚ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।